ਉਧਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਕਹਿ ਸਕਦੇ ਆ, ਪਰ ਤੁਸੀਂ ਇਹ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਹੋਣਾ ਚਾਹੀਦਾ।
ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ।
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ ਨਹੀਂ ਨਹੀਂ, ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ ਜੇ
ਕਿਹੜੇ ਕਿਹਦੇ ਮੈਂਬਰ?
ਪਾਰਲੀਮੈਂਟ
ਅਸੀਂ
ਪਾਰਲੀ
ਦੇ ਪਾਰਲੀਮੈਂਟ ਦਾ ਹੀ ਕਿਹਾ ਆ
ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਬਾਬਾ ਜੀ, ਇਹ
ਕੱਲਾ ਉੱਥੇ ਖੜ ਕੇ ਬੋਲ ਰਿਹਾ ਸੀ।
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ?
ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਨਹੀਂ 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 ਨਹੀਂ, ਪਾਰਲੀਮੈਂਟ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਇੱਕ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀਆਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੂਐਨਓ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾਂ, ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ?
ਜਿੰਨੇ ਜਿੰਨੇ ਵੀ ਪੰਜਾਬ ਦੇ ਐਮਪੀ ਨੇ, ਕੋਈ ਨਹੀਂ ਬੋਲਿਆ।
ਸਾਡੇ ਤਾਂ ਨੌਜਵਾਨ, ਪਾਣੀ ਕੌਣ ਛੱਡਦਾ ਹੈ? ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ।
ਬਾਬਾ ਜੀ, ਗੱਲ ਸਿੱਖਾਂ ਦੇ ਕਤਲਾਂ ਦੀ ਕਰ ਰਹੇ ਆ, ਕੋਈ ਵੀ ਐਮਪੀ ਪੰਜਾਬ ਦਾ ਨਹੀਂ ਬੋਲਿਆ ਉਸ ਮੁੱਦੇ ਤੇ।
ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਆ?
ਉਹ ਆ ਨਾ ਤੁਹਾਨੂੰ ਹੁਣੇ ਹੁਣੇ ਤੁਹਾਨੂੰ ਅਸੀਂ ਕੱਢ ਕੇ ਭੇਜ ਦਈਏ
ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ, ਸਾਨੂੰ ਇਹਨਾਂ ਕੁਝ ਵੀ ਨਹੀਂ ਦਵਾਇਆ।
ਹਾਂਜੀ, ਪਾਰਲੀਮੈਂਟ ਪਾਰਲੀਮੈਂਟ 'ਚ ਬੋਲਣ ਦਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਹੁਣੇ। ਛੱਡ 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 ਪਾਰਲੀ ਪਾਰਲੀਮੈਂਟ ਦਾ ਜਿਹੜੇ ਜਿਹੜੇ ਸਾਡੀ ਗੱਲ ਸਾਡੀ ਗੱਲ ਸੁਣੋ,
ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨੇ ਸਿੱਖਾਂ ਦਾ ਕਤਲ ਹੋਇਆ,
ਇੱਕ ਮਿੰਟ ਗੱਲ ਸੁਣ ਲਓ ਜੇ ਉਹ ਕਹਿ ਰਹੇ ਆ ਕੁਝ ਸੁਣ ਲਓ।
ਅਸੀਂ ਸਾਡੀ ਸਾਡੀ ਗੱਲ ਸੁਣ ਲਓ, ਸਾਡੀ ਸਾਡੀ ਗੱਲ ਸਾਡੀ ਸਾਡੀ ਗੱਲ ਵੀ ਸੁਣੋ।
ਜਿੰਨੇ ਪੰਜਾਬ ਤੋਂ ਐਮਪੀ ਨੇ, ਗੱਲ ਤੇ ਕਰ ਲੈਣ ਦਿਓ, ਉਹਨਾਂ ਦਾ ਮੈਨੂੰ ਕਰ ਲੈਣ, ਤੁਸੀਂ ਕਰ ਲਿਓ, ਤੁਹਾਡੀ ਸੁਣਾਂਗੇ।
ਜਿਹੜੀ ਜਿਹੜੀ ਗੱਲ ਤੁਸੀਂ ਕਹੀ ਆ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਨਾਲ ਹੀ ਉਹ ਕੱਢ ਕੇ ਤੁਹਾਨੂੰ ਸਾਡੀ ਗੱਲ ਅਸੀਂ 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 ਜਿਹੜੀ ਹੈਗੀ ਆ
ਇੱਕ ਹੈ ਕੁਝ ਦਿਖਾਣਾ ਚਾਹੁੰਦੇ ਆ, ਦੇਖ ਲਓ ਜੇ ਜਿਹੜੀ।
ਸਾਡੇ 'ਚ ਪੇਸ਼ੈਂਸ ਹੈਗੀ ਆ, ਉਹਨਾਂ 'ਚ ਨਹੀਂ ਹੈਗੀ।
ਇੱਕ ਮਿੰਟ ਸੰਧੂ ਸਾਹਿਬ, ਇੱਕ ਮਿੰਟ।
ਇਹ ਉਹ ਆ ਨਾ ਕਿ ਆ ਜਿਹੜਾ ਹੈਗਾ
ਮੈਂ ਕਿਹਾ ਦਿਓ ਟਾਈਮ।
ਪਾਰਟੀ ਨੇ ਟਾਈਮ ਦੇਣਾ ਹੁੰਦਾ ਬੋਲਣ ਦਾ।
ਜਿਹੜਾ ਜਿਹੜੇ ਸਾਡੇ ਹੁੰਦਾ, ਸਾਡੇ ਕੋਲ ਜ਼ੀਰੋ ਆਵਰ ਜ਼ੀਰੋ ਆਵਰ 'ਚ ਅਸੀਂ ਮੁੱਦਾ ਚੱਕਣਾ ਹੁੰਦਾ, ਫਿਰ ਸਾਡੇ ਕੋਲ ਕੁਐਸਚਨ ਓਵਰ 'ਚ ਹੁੰਦਾ ਜਾਂ ਸਪੈਸ਼ਲ ਮੈਂਸ਼ਨ 'ਚ। ਅਸੀਂ ਜ਼ੀਰੋ ਆਵਰ 'ਚ ਤੁਹਾਨੂੰ ਆ ਭੇਜ ਦਿੰਦੇ ਆ। ਸਾਡਾ ਜਿਹੜਾ ਸੀਗਾ ਜਿੰਨੇ ਵੀ ਉਹ ਹੋਂਦ ਚੱਲਣ ਦੇ ਜਿਹੜੇ ਹੈਗੇ ਆ, ਜਿੰਨੇ ਵੀ ਉਹਨਾਂ ਦੇ ਵਾਸਤੇ ਅਸੀਂ ਉਹ ਮੁੱਦੇ ਨੂੰ ਚੱਕ ਰਹੇ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰ ਉਹਦੇ ਵਿੱਚ ਜਿਹੜੇ ਹੁੰਦਾ ਜਿਹੜਾ ਕੁਝ ਪਾਰਟੀ ਦਾ ਟਾਈਮ ਹੁੰਦਾ, ਉਹ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨੂੰ ਬੁਲਾਉਣਾ।
ਨਹੀਂ, ਹੁਣ ਚਲੋ ਨਹੀਂ, ਗੱਲ ਹੋ ਰਹੀ ਹੈ ਬਾਹਰਲੇ ਦੇਸ਼ਾਂ 'ਚ ਜਿਹੜੇ ਸਿੱਖ ਭਾਰਤ ਦੀਆਂ ਏਜੰਸੀਆਂ ਨੇ ਮਰਵਾਏ ਆ, ਉਹਨਾਂ ਦੀ ਗੱਲ ਕਰ ਰਹੇ ਅਸੀਂ, ਉਹਦਾ ਜਵਾਬ ਦਿਓ।
ਸੋ ਅਸੀਂ ਕੋਈ ਵੀ ਚੀਜ਼ ਆ ਨਾ, ਉਹ ਮੁੱਦਾ ਕੋਈ ਕੋਈ ਵੀ ਮੁੱਦਾ ਹੋਊਗਾ, ਹਰ ਬੰਦਾ ਇੱਕ ਮੁੱਦਾ ਬੰਦਾ ਨਹੀਂ, ਸਾਰੇ ਦੇ ਉੱਤੇ ਜਿੰਨਾ ਕਿ ਅਸੀਂ ਜਿੰਨੀ ਕਿ ਸਾਡੀ ਸਮਝ ਆ, ਜਿੰਨਾ ਕਿ ਅਸੀਂ ਉਠਾ ਸਕਦੇ ਉਹ ਅਸੀਂ ਕਰ ਰਹੇ ਹਾਂ। ਬਾਕੀ ਜਿਹੜਾ ਕੋਈ ਹੈਗਾ ਤੁਸੀਂ ਸਾਡੇ ਧਿਆਨ 'ਚ ਲਿਆਓਗੇ, ਅਸੀਂ ਉਹਨੂੰ ਉਹਨੂੰ ਵਿਚਾਰਾਂਗੇ।
ਨਹੀਂ, ਅਸੀਂ
ਨਹੀਂ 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 ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ ਮੇਰੀ ਬੇਨਤੀ ਸੁਣਿਓ।
ਹਾਂ, ਬਾਕੀ ਜਿਹੜਾ ਹੈਗਾ ਇਹ ਨਾ ਕੋਈ ਸਮਝੋ ਕਿ ਅਸੀਂ ਕੋਈ ਵੀ ਕਿਤੇ ਵੀ ਕਿਸੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ ਜਿਨ੍ਹਾਂ ਨੇ ਜਿਹੜੇ ਹੈਗੇ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ ਉਹ ਗਲਤ ਆ, ਉਹ ਜਵਾਬਦੇਹ ਹੁਣ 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 ਸਜ਼ਾ ਮਿਲ ਨਹੀਂ ਰਹੀ ਹੈ।
ਹਾਂ, ਇਹ ਇਹ ਬਿਲਕੁਲ ਮੈਂ ਮਾਫੀਆਂ ਦੇ ਰਹੇ ਆ।
ਪਰ ਅਸੀਂ ਕਹਿੰਦੇ ਕਿ
ਨਹੀਂ ਨਹੀਂ।
ਉਹ ਅਸੀਂ ਨਹੀਂ।
ਚਲੋ, ਅੱਜ ਜਿਹੜਾ ਟੌਪਿਕ ਇਸ ਦੇ ਉੱਤੇ ਅਸੀਂ ਰਹੀਏ।
ਬੇਨਤੀ ਕਰਨੀ ਆ, ਸਾਡੇ ਕੋਲ ਸੁਪਰੀਮ ਪਾਵਰ ਬਾਬਾ ਜੀ ਖੜੇ ਆ, ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ ਆ। ਬਾਬਾ ਜੀ ਮੇਰੀ ਬੇਨਤੀ, ਪੈਂਤੀ ਪੈਂਤੀ ਸਾਲਾਂ ਤੋਂ ਬੰਦੀ ਅੰਦਰ ਸਾਡੇ ਸਿੰਘ ਬੈਠੇ ਆ, ਜੇ ਕਿਤੇ ਅਸੀਂ ਸਾਰੇ ਜਾਣੇ ਰਲ ਕੇ ਹੱਲਾ ਮਾਰੀਏ ਤੋਂ ਬਾਹਰ ਆ ਸਕਦੇ ਆ। ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵੇਲੇ ਦਾ ਮੋਦੀ ਦੇ ਗਲ 'ਚ ਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ ਤਕੜੇ ਹੋ ਸਕਦੇ ਹਾਂ।
ਇਹ ਰੱਖਿਆ ਜਾ ਸਕਦਾ ਅੰਗੂਠਾ ਜੀ, ਜਿਸ ਤਰੀਕੇ ਨਾਲ ਕਹਿੰਦੇ ਅੰਗੂਠਾ ਰੱਖ ਕੇ ਕਹਿੰਦੇ ਵਿਆਜ ਕਢਾ।
ਇਹ ਇਹ ਨਾ ਅਸੀਂ ਉਸ ਦਿਨ ਵੀ ਜਿਹੜੇ ਇੱਥੇ ਰੋਜ਼ ਦੇਸ਼ ਦੀ ਗਿਆਰਾਂ ਤਰੀਕ ਤੋਂ ਇੱਥੇ ਲੱਗੇ ਹੋਏ ਆ। ਸਾਡਾ ਕੋਈ ਮਕਸਦ, ਸਾਡਾ ਉਹਨਾਂ ਨਾਲ ਜਿਹੜੇ ਬੈਠੇ ਆ ਉਹਨਾਂ ਨਾਲ ਹਮਦਰਦੀ ਆ। ਹੁਣ ਵੀ ਅਸੀਂ ਚਾਰ ਗੇੜੇ ਉੱਥੋਂ ਲਾਏ ਆ। ਸਾਡਾ ਜਿੰਨਾ ਕੁ ਅਸੀਂ ਆਪਣੀ ਸੋਚ ਅਨੁਸਾਰ ਉਸੇ ਦਿਨ ਹੀ ਅਸੀਂ ਚਿੱਠੀ ਸਭ ਤੋਂ ਪਹਿਲਾਂ ਲਿਖੀ ਵੀ ਇਹਨਾਂ ਦੀ ਸਪੈਸ਼ਲ ਗਰਦੌਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਸ ਤੋਂ
ਗਰਦਾਰੀ ਕਿਵੇਂ ਹੋ ਜਾਏਗੀ? ਪਾਣੀ ਇੰਨਾ ਖੜਾ ਹੋਇਆ।
ਗੱਲ ਸੁਣੋ ਨਾ, ਤੂੰ ਇਹਨਾਂ ਕਾਹਲਾ ਨਾ ਪੈ। ਉਹ ਗੁਰਦੁਆਰਾ ਉਹ ਫਿਰ ਉਸ ਤੋਂ ਮਗਰੋਂ ਜਿਹੜਾ ਹੈਗਾ ਸਰਕਾਰ ਨੇ ਉਹਨੂੰ ਮੰਨਿਆ ਤੇ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਕੋਲ ਵੀ ਦੋ ਗੱਲਾਂ ਅਸੀਂ ਰੱਖੀਆਂ। ਇੱਕ ਤਾਂ ਇਹਦੀ ਜਿਹੜੀ ਡੀਸਿਲਟਿੰਗ ਹੋਵੇ, ਕਿਉਂਕਿ ਦੋ ਨਦੀਆਂ ਤੇ ਦੋ ਦਰਿਆ ਇੱਥੇ ਇਕੱਠੇ ਹੁੰਦੇ ਆ। ਹਰੀਕੇ ਜਦੋਂ ਇਹ ਪਾਣੀ ਨਹੀਂ ਸੀ ਰੁਕਿਆ ਉਸ ਵੇਲੇ ਤਾਂ ਕਿਸੇ ਦੀ ਪ੍ਰੋਬਲਮ ਨਹੀਂ ਸੀ, ਪਰ ਜਦੋਂ ਹੁਣ ਮੂਹਰੇ ਹੈੱਡ ਬਣ ਗਿਆ, ਜਿੰਨੀ ਵੀ ਗਾਰ ਆਉਂਦੀ ਹੈ ਉਹ ਸਾਰੀ ਦੀ ਸਾਰੀ ਉਹ ਜਿਹੜੀ ਪਾਣੀ ਵਾਲਾ ਏਰੀਆ ਸੀਗਾ ਉਹਦੇ ਵਿੱਚ ਉਹ ਭਰਿਆ ਹੋਇਆ, ਸਿਲਟ ਨਾਲ ਭਰਿਆ। ਜਦੋਂ ਪਿੱਛੋਂ ਪਾਣੀ ਆਉਂਦਾ, ਹੁਣ ਜਿਹੜਾ ਹੁਣ ਤੱਕ ਵੀ ਜਿਹੜਾ ਪਾਣੀ ਆਇਆ ਲੱਖ ਤੋਂ ਥੱਲੇ ਤੱਕ ਪਾਣੀ ਸੀਗਾ ਛੱਡਿਆ ਹੋਇਆ ਜਦੋਂ ਇਹ ਸਾਰਾ ਕੁਝ ਹੋ ਗਿਆ। ਉਹਦਾ ਕਾਰਨ ਇਹ ਆ ਕਿ ਡੀਸਿਲਟਿੰਗ ਇਹਦੀ ਹੋਣ ਵਾਲੀ ਹੈ। ਉਹਦੇ ਵਾਸਤੇ ਅੱਗੇ ਅਸੀਂ ਚਾਰ ਸੌ ਕਰੋੜ ਰੁਪਏ ਦਾ ਇਹਨਾਂ ਨੇ ਪ੍ਰੋਜੈਕਟ ਵੀ ਬਣਾਇਆ ਸੀ, ਕਿਉਂਕਿ ਇਹ ਜਿਹੜਾ ਪਾਣੀ ਦਾ ਪ੍ਰਬੰਧ ਆ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ, ਜ਼ਮੀਨ ਵੀ ਉਹਨਾਂ ਨੇ ਰਾਜਸਥਾਨ ਨੇ ਖਰੀਦੀ ਹੋਈ, ਪਰ ਪ੍ਰਬੰਧ ਪੰਜਾਬ ਦਾ, ਉਹਨਾਂ ਨੇ ਉਹਦੇ ਪੈਸੇ ਦੇਣੇ ਆ। ਇਹਦੀ ਡੀਸਿਲਟਿੰਗ ਦੇ ਪੈਸੇ ਵੀ ਉਹਨਾਂ ਦਾ ਹੱਕ ਬਣਦਾ। ਉਹ ਜਿਹੜੀ ਡੀਸਿਲਟਿੰਗ ਹੋ ਜਾਏ ਤੇ ਇਹਨਾਂ ਨੂੰ ਬਹੁਤ ਵੱਡੀ ਰਾਹਤ, ਕਿਉਂਕਿ ਪਾਣੀ ਲਈ ਸਪੇਸ ਹੀ ਹੈ ਨਹੀਂ। ਸੋ ਇਹਦੇ ਵਾਸਤੇ ਅਸੀਂ ਉਹ ਲਗਾਤਾਰ ਜਿੰਨੀ ਕਿ ਸਾਨੂੰ ਸਮਝ ਪਈ ਗੁਰੂ ਨੇ ਪਾਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ। ਬਾਕੀ ਹਰ ਜਿਹੜਾ ਹੈਗਾ ਹਰ ਬੰਦਾ ਕਹੋ ਵੀ ਆਹ ਸਮਾਨ ਜਿਹੜਾ ਇੰਨੇ ਚਾਰ ਕੁਇੰਟਲ ਚੱਕੀ ਜਾਂਦਾ, ਇਹ ਚਾਲੀ ਵੀ ਚੱਕ ਲੂਗਾ, ਹਰ ਇੱਕ ਦੀ ਹੁੰਦੀ ਹੈ। ਤੁਸੀਂ ਥੋੜਾ ਜਿਹਾ ਅਸੀਂ ਸਾਡਾ ਕੋਈ ਜਿਹੜਾ ਹੈਗਾ ਸਾਡਾ
ਕਿੰਨਾ ਕਿੰਨਾ ਕੁ ਸਮਾਂ ਇੱਥੇ ਤੁਸੀਂ ਬਤੀਤ ਕਰ
ਗਲਤ ਲੈ ਰਹੇ ਜੀ। ਅਸੀਂ ਐਜ਼ ਐਮਪੀ ਤੁਹਾਡੇ ਕੋਲ ਫਰਿਆਦ ਕਰਨੇ ਵੀ ਅੱਗੇ ਗੱਲ ਪਹੁੰਚਾਇਓ, ਬਸ ਇੰਨੀ ਗੱਲ।
ਸਾਡੀ ਗੱਲ ਸੁਣੋ, ਜੋ ਵੀ ਤੁਸੀਂ ਚੁਕਾਓਗੇ ਅਸੀਂ ਉਹਦੇ ਵਾਸਤੇ ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ, ਹੋਰ ਹੋਰ ਅਸੀਂ ਕੀ ਕਰਨਾ ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਹਰ ਮੁੱਖ ਮੰਤਰੀ ਭਗਵੰਤ ਮਾਨ
ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ।
ਕਿਹਦੇ ਮੈਂਬਰ?
ਪਾਰਲੀਮੈਂਟ
ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਬਾਬਾ ਜੀ, ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ,
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜਾ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਨਹੀਂ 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 ਪਾਰਲੀਮੈਂਟ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ, ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀਆਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੂਐਨਓ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾ, ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ?
ਜਿੰਨੇ ਜਿੰਨੇ ਵੀ ਪੰਜਾਬ ਦੇ ਐਮਪੀ ਨੇ ਕੋਈ ਨਹੀਂ ਬੋਲਿਆ।
ਸਾਡੇ ਤਾਂ ਨੌਜਵਾਨ ਪਾਣੀ ਕੌਣ ਛੱਡਦਾ ਹੈ? ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ।
ਬਾਬਾ ਜੀ, ਗੱਲ ਸਿੱਖਾਂ ਦੇ ਕਤਲਾਂ ਦੀ ਕਰ ਰਹੇ ਆ, ਕੋਈ ਐਮਪੀ ਪੰਜਾਬ ਦਾ ਨਹੀਂ ਬੋਲਿਆ ਉਸ ਮੁੱਦੇ ਤੇ।
ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਆ? ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ, ਸਾਨੂੰ ਇਹਨਾਂ ਕੁਝ ਵੀ ਨਹੀਂ ਦਵਾਇਆ।
ਉਹ ਆ ਨਾ, ਤੁਹਾਨੂੰ ਹੁਣੇ ਹੁਣੇ ਤੁਹਾਨੂੰ ਅਸੀਂ ਕੱਢ ਕੇ ਭੇਜ ਦਈਏ ਹੁਣੇ।
ਹਾਂਜੀ, ਪਾਰਲੀਮੈਂਟ ਪਾਰਲੀਮੈਂਟ 'ਚ ਬੋਲਣ ਦਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਛੱਡ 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 ਪਾਰਲੀ ਪਾਰਲੀਮੈਂਟ ਦਾ ਜਿਹੜੇ ਜਿਹੜੇ ਸਾਡੀ ਗੱਲ ਸਾਡੀ ਗੱਲ ਸੁਣੋ,
ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨਾ ਸਿੱਖਾਂ ਦਾ ਕਤਲ ਹੋਇਆ,
ਇੱਕ ਮਿੰਟ ਗੱਲ ਸੁਣ ਲਓ, ਜੇ ਉਹ ਕਹਿ ਰਹੇ ਆ ਕੁਝ ਸੁਣ ਲਓ।
ਅਸੀਂ ਸਾਡੀ ਸਾਡੀ ਗੱਲ ਸੁਣ ਲਓ, ਸਾਡੀ ਸਾਡੀ ਗੱਲ ਸਾਡੀ ਸਾਡੀ ਗੱਲ ਵੀ ਸੁਣੋ।
ਜਿੰਨੇ ਪੰਜਾਬ ਤੋਂ ਐਮਪੀ ਨੇ, ਗੱਲ ਤੇ ਕਰ ਲੈਣ ਦਿਓ, ਉਹਨਾਂ ਦਾ ਮੈਨੂੰ ਕਰ ਲੈਣ, ਤੁਸੀਂ ਕਰ ਲਿਓ, ਤੁਹਾਡੀ ਸੁਣਾਂਗੇ।
ਜਿਹੜੀ ਜਿਹੜੀ ਗੱਲ ਤੁਸੀਂ ਕਹੀ ਹੈ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਲਵਲੀ, ਉਹ ਕੱਢ ਕੇ ਤੁਹਾਨੂੰ।
ਇੱਕ ਹੈ ਕੁਝ ਦਿਖਾਣਾ ਚਾਹੁੰਦੇ ਆ, ਦੇਖ ਲਓ ਜੇ ਜਿਹੜੀ।
ਸਾਡੀ ਸਾਡੀ ਗੱਲ, ਅਸੀਂ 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 ਜਿਹੜੀ ਹੈਗੀ ਆ
ਸਾਡੇ 'ਚ ਪੇਸ਼ੈਂਸ ਹੈਗੀ ਆ, ਉਹਨਾਂ 'ਚ ਨਹੀਂ ਹੈਗੀ।
ਇੱਕ ਮਿੰਟ ਸੰਧੂ ਸਾਹਿਬ, ਇੱਕ ਮਿੰਟ।
ਇਹ ਉਹ ਆ ਨਾ ਕਿ ਆ ਜਿਹੜਾ ਹੈਗਾ
ਮੈਂ ਕਿਹਾ ਦਿਓ ਟਾਈਮ।
ਜਿਹੜਾ ਜਿਹੜੇ ਸਾਡੇ ਹੁੰਦਾ, ਸਾਡੇ ਕੋਲ ਜ਼ੀਰੋ ਆਵਰ ਜ਼ੀਰੋ ਆਵਰ 'ਚ ਅਸੀਂ ਮੁੱਦਾ ਚੱਕਣਾ ਹੁੰਦਾ, ਫਿਰ ਸਾਡੇ ਕੋਲ ਕੁਐਸਚਨ ਓਵਰ 'ਚ ਹੁੰਦਾ ਜਾਂ ਸਪੈਸ਼ਲ ਮੈਂਸ਼ਨ 'ਚ। ਅਸੀਂ ਜ਼ੀਰੋ ਆਵਰ 'ਚ ਤੁਹਾਨੂੰ ਆ ਭੇਜ ਦਿੰਦੇ ਆ। ਸਾਡਾ ਜਿਹੜਾ ਸੀਗਾ, ਜਿੰਨੇ ਵੀ ਉਹ ਹੋਂਦ ਚੱਲਣ ਦੇ ਜਿਹੜੇ ਹੈਗੇ ਆ, ਜਿੰਨੇ ਵੀ ਉਹਨਾਂ ਦੇ ਵਾਸਤੇ ਅਸੀਂ ਉਹ ਮੁੱਦੇ ਨੂੰ ਚੱਕ ਰਹੇ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰ ਉਹਦੇ ਵਿੱਚ ਜਿਹੜੇ ਹੁੰਦਾ, ਜਿਹੜਾ ਕੁਝ ਪਾਰਟੀ ਦਾ ਟਾਈਮ ਹੁੰਦਾ, ਉਹ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨੂੰ ਬੁਲਾਉਣਾ।
ਨਹੀਂ, ਹੁਣ ਚਲੋ ਨਹੀਂ, ਗੱਲ ਹੋ ਰਹੀ ਹੈ ਬਾਹਰਲੇ ਦੇਸ਼ਾਂ 'ਚ ਜਿਹੜੇ ਸਿੱਖ ਭਾਰਤ ਦੀਆਂ ਏਜੰਸੀਆਂ ਨੇ ਮਰਵਾਏ ਆ, ਉਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ, ਉਹਦਾ ਜਵਾਬ ਦਿਓ।
ਸੋ ਅਸੀਂ ਕੋਈ ਵੀ ਚੀਜ਼ ਆ ਨਾ, ਉਹ ਮੁੱਦਾ ਕੋਈ ਕੋਈ ਵੀ ਮੁੱਦਾ ਹੋਊਗਾ, ਹਰ ਬੰਦਾ, ਇੱਕ ਬੰਦਾ ਨਹੀਂ, ਸਾਰੇ ਦੇ ਉੱਤੇ ਜਿੰਨਾ ਕਿ ਅਸੀਂ ਜਿੰਨੀ ਕਿ ਸਾਡੀ ਸਮਝ ਆ, ਜਿੰਨਾ ਕਿ ਅਸੀਂ ਉਠਾ ਸਕਦੇ ਉਹ ਅਸੀਂ ਕਰ ਰਹੇ ਹਾਂ। ਬਾਕੀ ਜਿਹੜਾ ਕੋਈ ਹੈਗਾ ਤੁਸੀਂ ਸਾਡੇ ਧਿਆਨ 'ਚ ਲਿਆਓਗੇ, ਅਸੀਂ ਉਹਨੂੰ ਉਹਨੂੰ ਵਿਚਾਰਾਂਗੇ।
ਨਹੀਂ, ਅਸੀਂ
ਨਹੀਂ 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 ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ ਮੇਰੀ ਬੇਨਤੀ ਸੁਣਿਓ।
ਹਾਂ, ਬਾਕੀ ਜਿਹੜਾ ਹੈਗਾ ਇਹ ਨਾ ਕੋਈ ਸਮਝੋ ਕਿ ਅਸੀਂ ਕੋਈ ਵੀ ਕਿਤੇ ਵੀ ਕਿਸੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ, ਜਿਨ੍ਹਾਂ ਨੇ ਜਿਹੜੇ ਹੈਗੇ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ ਉਹ ਗਲਤ ਆ, ਉਹ ਜਵਾਬਦੇਹ ਹੁਣ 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 ਸਜ਼ਾ ਮਿਲ ਨਹੀਂ ਰਹੀ ਹੈ।
ਹਾਂ ਹਾਂ ਇਹ ਇਹ ਬਿਲਕੁਲ ਮੈਂ ਨਹੀਂ ਨਹੀਂ ਨਹੀਂ
ਪਰ ਅਸੀਂ ਕਹਿੰਦੇ ਕਿ ਉਹ ਅਸੀਂ ਨਹੀਂ
ਚਲੋ ਅੱਜ ਜਿਹੜਾ ਟੌਪਿਕ ਇਸ ਦੇ ਉੱਤੇ ਅਸੀਂ ਰਹੀਏ,
ਨਹੀਂ ਮੈਂ ਮੈਂ ਇਹੀ ਬੇਨਤੀ ਕਰਨੀ ਆ, ਸਾਡੇ ਕੋਲ ਸੁਪਰੀਮ ਪਾਵਰ ਬਾਬਾ ਜੀ ਖੜੇ ਆ, ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ
ਸਾਨੂੰ ਖੁਸ਼ੀ ਹੋਈ ਵੀ ਐਮਪੀ
ਆ ਆ ਸਾਰਾ ਵੀ ਅਸੀਂ
ਆ। ਬਾਬਾ ਜੀ ਮੇਰੀ ਬੇਨਤੀ, ਪੈਂਤੀ ਪੈਂਤੀ ਸਾਲਾਂ ਤੋਂ ਬੰਦੀ ਅੰਦਰ ਸਾਡੇ ਸਿੰਘ ਬੈਠੇ ਆ, ਜੇ ਕਿਤੇ ਅਸੀਂ ਸਾਰੇ ਜਾਣੇ ਰਲ ਕੇ ਹੱਲਾ ਮਾਰੀਏ ਤਾਂ ਬਾਹਰ ਆ ਸਕਦੇ ਆ। ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵੇਲੇ ਦਾ ਮੋਦੀ ਦੇ ਗਲ 'ਚ ਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ ਤਕੜੇ ਹੋ ਸਕਦੇ ਹਾਂ।
ਇਹ ਹੁਣ ਚੱਲੜਿਆ ਜੀ, ਅਸੀਂ ਉਹਦੀ ਗੱਲ ਕਰ ਰਹੇ ਹਾਂ, ਇਹ ਹੁਣ ਚੱਲੜਿਆ।
ਨਹੀਂ, ਫਿਰ ਇੱਕ ਬੰਦਾ ਹੁਣ ਸਾਰੇ ਹਾਂ
ਇਹ ਰੱਖਿਆ ਜਾ ਸਕਦਾ ਅੰਗੂਠਾ ਜਿਸ ਤਰੀਕੇ ਨਾਲ ਕਹਿੰਦੇ ਅੰਗੂਠਾ ਰੱਖ ਕੇ ਕਹਿੰਦੇ ਵਿਆਜ ਕਢਾ।
ਹਾਂ।
ਇਹ ਇਹ ਨਾ ਅਸੀਂ ਉਸ ਦਿਨ ਵੀ ਜਿਹੜੇ ਰੋਜ਼ ਦੇਸ਼ ਦੀ ਗਿਆਰਾਂ ਤਰੀਕ ਤੋਂ ਇੱਥੇ ਲੱਗੇ ਹੋਏ ਆ, ਸਾਡਾ ਕੋਈ ਮਕਸਦ, ਸਾਡਾ ਉਹਨਾਂ ਨਾਲ ਜਿਹੜੇ ਬੈਠੇ ਉਹਨਾਂ ਨਾਲ ਹਮਦਰਦੀ ਆ। ਹੁਣ ਵੀ ਅਸੀਂ ਚਾਰ ਗੇੜੇ ਉੱਥੋਂ ਲਾਏ ਆ। ਸਾਡਾ ਜਿੰਨਾ ਕੁ ਅਸੀਂ ਆਪਣੀ ਸੋਚ ਅਨੁਸਾਰ ਉਸੇ ਦਿਨ ਹੀ ਅਸੀਂ ਚਿੱਠੀ ਸਭ ਤੋਂ ਪਹਿਲਾਂ ਲਿਖੀ ਵੀ ਇਹਨਾਂ ਦੀ ਸਪੈਸ਼ਲ ਗਰਦੌਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਸ ਤੋਂ ਉਸ ਤੋਂ ਉਹ ਸਾਡੀ ਗੱਲ ਸੁਣੋ ਨਾ, ਤੂੰ ਇਹਨਾਂ ਕਾਹਲਾ ਨਾ ਪੈ।
ਇੱਥੇ ਗਰਦਾਰੀ ਕਿਵੇਂ ਹੋ ਜਗੀ? ਪਾਣੀ ਇੰਨਾ ਖੜਾ ਹੋਇਆ ਜੀ।
ਉਹ ਗੁਰਦੁਆਰਾ ਉਹ ਫਿਰ ਉਸ ਤੋਂ ਮਗਰੋਂ ਜਿਹੜਾ ਹੈਗਾ ਸਰਕਾਰ ਨੇ ਉਹਨੂੰ ਮੰਨਿਆ ਤੇ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਕੋਲ ਵੀ ਦੋ ਗੱਲਾਂ ਅਸੀਂ ਰੱਖੀਆਂ। ਇੱਕ ਤਾਂ ਇਹਦੀ ਜਿਹੜੀ ਡੀਸਿਲਟਿੰਗ ਹੋਵੇ, ਕਿਉਂਕਿ ਦੋ ਨਦੀਆਂ ਤੇ ਦੋ ਦਰਿਆ ਇੱਥੇ ਇਕੱਠੇ ਹੁੰਦੇ ਆ। ਹਰੀਕੇ ਜਦੋਂ ਇਹ ਪਾਣੀ ਨਹੀਂ ਸੀ ਰੁਕਿਆ ਉਸ ਵੇਲੇ ਤਾਂ ਕਿਸੇ ਦੀ ਪ੍ਰੋਬਲਮ ਨਹੀਂ ਸੀ, ਪਰ ਜਦੋਂ ਹੁਣ ਮੂਹਰੇ ਹੈੱਡ ਬਣ ਗਿਆ, ਜਿੰਨੀ ਵੀ ਗਾਰ ਆਉਂਦੀ ਆ ਉਹ ਸਾਰੀ ਦੀ ਸਾਰੀ ਉਹ ਜਿਹੜੀ ਪਾਣੀ ਵਾਲਾ ਏਰੀਆ ਸੀਗਾ ਉਹਦੇ ਵਿੱਚ ਉਹ ਭਰਿਆ ਹੋਇਆ, ਸਿਲਟ ਨਾਲ ਭਰਿਆ। ਜਦੋਂ ਪਿੱਛੋਂ ਪਾਣੀ ਆਉਂਦਾ, ਹੁਣ ਜਿਹੜਾ ਹੁਣ ਤੱਕ ਵੀ ਜਿਹੜਾ ਪਾਣੀ ਆਇਆ ਲੱਖ ਤੋਂ ਥੱਲੇ ਤੱਕ ਪਾਣੀ ਸੀਗਾ ਛੱਡਿਆ ਹੋਇਆ ਜਦੋਂ ਇਹ ਸਾਰਾ ਕੁਝ ਹੋ ਗਿਆ। ਉਹਦਾ ਕਾਰਨ ਇਹ ਆ ਕਿ ਡੀਸਿਲਟਿੰਗ ਇਹਦੀ ਹੋਣ ਵਾਲੀ ਹੈ। ਉਹਦੇ ਵਾਸਤੇ ਅੱਗੇ ਅਸੀਂ ਚਾਰ ਸੌ ਕਰੋੜ ਰੁਪਏ ਦਾ ਇਹਨਾਂ ਨੇ ਪ੍ਰੋਜੈਕਟ ਵੀ ਬਣਾਇਆ ਸੀ, ਕਿਉਂਕਿ ਇਹ ਜਿਹੜਾ ਪਾਣੀ ਦਾ ਪ੍ਰਬੰਧ ਆ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ, ਜ਼ਮੀਨ ਵੀ ਉਹਨਾਂ ਨੇ ਰਾਜਸਥਾਨ ਨੇ ਖਰੀਦੀ ਹੋਈ, ਪਰ ਪ੍ਰਬੰਧ ਪੰਜਾਬ ਦਾ, ਉਹਨਾਂ ਨੇ ਉਹਦੇ ਪੈਸੇ ਦੇਣੇ ਆ। ਇਹਦੀ ਡੀਸਿਲਟਿੰਗ ਦੇ ਪੈਸੇ ਵੀ ਉਹਨਾਂ ਦਾ ਹੱਕ ਬਣਦਾ। ਉਹ ਜਿਹੜੀ ਡੀਸਿਲਟਿੰਗ ਹੋ ਜਾਏ ਤੇ ਇਹਨਾਂ ਨੂੰ ਬਹੁਤ ਵੱਡੀ ਰਾਹਤ, ਕਿਉਂਕਿ ਪਾਣੀ ਲਈ ਸਪੇਸ ਹੀ ਹੈ ਨਹੀਂ। ਸੋ ਇਹਦੇ ਵਾਸਤੇ ਅਸੀਂ ਉਹ ਲਗਾਤਾਰ ਜਿੰਨੀ ਕਿ ਸਾਨੂੰ ਸਮਝ ਪਈ ਗੁਰੂ ਨੇ ਪਾਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ। ਬਾਕੀ ਹਰ ਜਿਹੜਾ ਹੈਗਾ ਹਰ ਬੰਦਾ ਕਹੋ ਵੀ ਆਹ ਸਮਾਨ ਜਿਹੜਾ ਇੰਨੇ ਚਾਰ ਕੁਇੰਟਲ ਚੱਕੀ ਜਾਂਦਾ, ਇਹ ਚਾਲੀ ਵੀ ਚੱਕ ਲੂਗਾ, ਹਰ ਇੱਕ ਦੀ ਹੁੰਦੀ ਆ। ਤੁਸੀਂ ਥੋੜਾ ਜਿਹਾ ਅਸੀਂ ਸਾਡਾ ਕੋਈ ਜਿਹੜਾ
ਨਹੀਂ, ਅਸੀਂ ਉਹ ਨਹੀਂ ਕਹਿ ਰਹੇ
ਅੱਛਾ ਬਾਬਾ ਜੀ, ਕਿੰਨਾ
ਹੈਗਾ ਸਾਡਾ
ਬਾਬਾ ਜੀ, ਤੁਸੀਂ
ਕਿੰਨਾ ਕੁ ਸਮਾਂ ਇੱਥੇ ਤੁਸੀਂ
ਆਪਣੇ ਆਪਣੇ
ਤੁਸੀਂ ਸਾਡੀ ਗੱਲ ਦਾ ਮਤਲਬ ਗਲਤ ਲੈ ਰਹੇ ਜੀ।
ਬਤੀਤ ਕਰ
ਉਹ ਨਹੀਂ, ਗਲਤ ਨਹੀਂ, ਉਹ ਸਾਡੀ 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 ਗੱਲ ਸੁਣੋ,
ਅਸੀਂ ਐਜ਼ ਐਮਪੀ ਤੁਹਾਡੇ ਕੋਲ ਫਰਿਆਦ ਕਰਨੇ ਵੀ ਅੱਗੇ ਗੱਲ ਪਹੁੰਚਾਇਓ, ਬਸ ਇੰਨੀ ਗੱਲ ਸੀ। ਹਾਂਜੀ ਹਾਂਜੀ, ਕੋਈ
ਸਨ ਮੈਂ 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 ਨਹੀਂ ਨਹੀਂ
ਜੋ ਵੀ ਤੁਸੀਂ ਚੁਕਾਓਗੇ ਅਸੀਂ ਉਹਦੇ ਵਾਸਤੇ ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ।
ਯਾਰ ਮੁੱਖ ਮੰਤਰੀ ਭਗਵੰਤ ਮਾਨ
ਹੋਰ ਹੋਰ ਅਸੀਂ ਕੀ ਕਰਨਾ, ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਇਹ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਤੁਸੀਂ ਇਹ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਵੀ ਹੋਣਾ ਚਾਹੀਦਾ।
ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ, ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ।
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ ਨਹੀਂ ਨਹੀਂ, ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ ਜੇ
ਕਿਹੜੇ ਕਿਹਦੇ ਮੈਂਬਰ?
ਪਾਰਲੀਮੈਂਟ ਦੇ
ਅਸੀਂ ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ
ਪਾਰਲੀਮੈਂਟ।
ਪਾਰਲੀਮੈਂਟ ਤੇ ਹੀ ਕਿਹਾ ਆ
ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਬਾਬਾ ਜੀ, ਇਹ ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਨਹੀਂ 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 ਪਾਰਲੀਮੈਂਟ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀਆਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੂਐਨਓ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾ ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ?
ਜਿੰਨੇ ਜਿੰਨੇ ਵੀ ਪੰਜਾਬ ਦੇ ਐਮਪੀ ਨੇ, ਕੋਈ ਨਹੀਂ ਬੋਲਿਆ।
ਸਾਡੇ ਤਾਂ ਨੌਜਵਾਨ ਪਾਣੀ ਕੌਣ ਛੱਡਦਾ ਹੈ? ਕਦੀ ਵੀ ਕਿਸੇ ਦੇਸ਼ ਨੂੰ ਵੇਖੋ, ਜਿਹੜੇ ਜਿ- ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ।
ਬਾਬਾ ਜੀ, ਗੱਲ ਸਿੱਖਾਂ ਦੇ ਕਤਲਾਂ ਦੀ ਕਰ ਰਹੇ ਆ, ਕੋਈ ਐਮਪੀ ਪੰਜਾਬ ਦਾ ਨਹੀਂ ਬੋਲਿਆ ਉਸ ਮੁੱਦੇ ਤੇ।
ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਆ? ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ, ਸਾਨੂੰ ਇਹਨਾਂ ਕੁਛ ਵੀ ਨਹੀਂ ਦਵਾਇਆ।
ਉਹ ਨਾ ਤੁਹਾਨੂੰ ਹੁਣੇ ਹੁਣੇ ਤੁਹਾਨੂੰ ਅਸੀਂ ਕੱਢ ਕੇ ਭੇਜ ਦਈਏ ਹੁਣੇ।
ਹਾਂਜੀ, ਪਾਰਲੀਮੈਂਟ ਪਾਰਲੀਮੈਂਟ 'ਚ ਬੋਲਣ ਦਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਸਾਡੇ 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 ਪਾਰਲੀ ਪਾਰਲੀਮੈਂਟ ਦਾ ਜਿਹੜੇ ਜਿਹੜੇ ਤੇ ਸਾਡੀ ਗੱਲ ਸਾਡੀ ਗੱਲ ਸੁਣੋ,
ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨਾ ਸਿੱਖਾਂ ਦਾ ਕਤਲ ਹੋਇਆ,
ਇੱਕ ਮਿੰਟ ਗੱਲ ਸੁਣ ਲਓ, ਜੇ ਉਹ ਕਹਿ ਰਹੇ ਆ ਕੁਝ ਸੁਣ ਲਓ।
ਅਸੀਂ ਸਾਡੀ ਸਾਡੀ ਗੱਲ ਸੁਣ ਲਓ, ਸਾਡੀ ਸਾਡੀ ਗੱਲ ਸੁ- ਸਾਡੀ ਸਾਡੀ ਗੱਲ ਵੀ ਸੁਣੋ।
ਜਿੰਨੇ ਪੰਜਾਬ ਤੋਂ ਐਮਪੀ ਨੇ, ਗੱਲ ਤੇ ਕਰ ਲੈਣ ਦਿਓ, ਉਹਨਾਂ ਨਾਲ ਮੈਨੂੰ ਕਰ ਲੈਣ, ਤੁਸੀਂ ਕਰ ਲਿਓ, ਤੁਹਾਡੀ ਸੁਣਾਂਗੇ।
ਜਿਹੜੀ ਜਿਹੜੀ ਗੱਲ ਤੁਸੀਂ ਕਹੀ ਹੈ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਲਵਲੀ, ਉਹ ਉਹ ਕੱਢ ਕੇ ਭੇਜ ਸਾਡੀ ਗੱਲ ਤੁਹਾਨੂੰ, ਸਾਡੀ ਸਾਡੀ ਗੱਲ ਅਸੀਂ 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 ਜਿਹੜੀ ਹੈਗੀ ਹੈ
ਇੱਕ ਇਹ ਕੁਝ ਦਿਖਾਣਾ ਚਾਹੁੰਦੇ ਆ, ਦੇਖ ਲਓ ਜੇ ਜਿਹੜੀ।
ਸਾਡੇ 'ਚ ਪੇਸ਼ੈਂਸ ਹੈਗੀ ਆ, ਉਹਨਾਂ 'ਚ ਨਹੀਂ ਹੈਗੀ।
ਇੱਕ ਮਿੰਟ ਸੰਧੂ ਸਾਹਿਬ, ਇੱਕ ਮਿੰਟ।
ਇਹ ਉਹ ਆ ਨਾ ਕਿ ਆ ਜਿਹੜਾ ਹੈਗਾ ਪਾਰਟੀ ਨੇ ਟਾਈਮ ਦੇਣਾ ਹੁੰਦਾ ਬੋਲਣ ਦਾ।
ਮੈਂ ਕਿਹਾ ਦਿਓ ਟਾਈਮ।
ਜਿਹੜਾ ਜਿਹੜੇ ਸਾਡੇ ਹੁੰਦਾ, ਸਾਡੇ ਕੋਲ ਜ਼ੀਰੋ ਆਵਰ ਜ਼ੀਰੋ ਆਵਰ 'ਚ ਅਸੀਂ ਮੁੱਦਾ ਚੱਕਣਾ ਹੁੰਦਾ, ਫਿਰ ਸਾਡੇ ਕੋਲ ਕੁਐਸਚਨ ਓਵਰ 'ਚ ਹੁੰਦਾ ਜਾਂ ਸਪੈਸ਼ਲ ਮੈਂਸ਼ਨ 'ਚ। ਅਸੀਂ ਜ਼ੀਰੋ ਆਵਰ 'ਚ ਤੁਹਾਨੂੰ ਆ ਭੇਜ ਦਿੰਦੇ ਆ। ਸਾਡਾ ਜਿਹੜਾ ਸੀਗਾ, ਜਿੰਨੇ ਵੀ ਉਹ ਹੋਂਦ ਚੱਲਣ ਦੇ ਜਿਹੜੇ ਹੈਗੇ ਆ, ਜਿੰਨੇ ਵੀ ਉਹਨਾਂ ਦੇ ਵਾਸਤੇ ਅਸੀਂ ਉਹ ਮੁੱਦੇ ਨੂੰ ਚੱਕ ਰਹੇ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰ ਉਹਦੇ ਵਿੱਚ ਜਿਹੜੇ ਹੁੰਦਾ, ਜਿਹੜਾ ਕੁਝ ਪਾਰਟੀ ਦਾ ਟਾਈਮ ਹੁੰਦਾ, ਉਹ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨੂੰ ਬੁਲਾਉਣਾ।
ਨਹੀਂ, ਹੁਣ ਚਲੋ ਨਹੀਂ, ਗੱਲ ਹੋ ਰਹੀ ਹੈ ਬਾਹਰਲੇ ਦੇਸ਼ਾਂ 'ਚ ਜਿਹੜੇ ਸਿੱਖ ਭਾਰਤ ਦੀਆਂ ਏਜੰਸੀਆਂ ਨੇ ਮਰਵਾਏ ਆ, ਉਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ, ਉਹਦਾ ਜਵਾਬ ਦਿਓ।
ਸੋ ਅਸੀਂ ਕੋਈ ਵੀ ਚੀਜ਼ ਆ ਨਾ, ਉਹ ਮੁੱਦਾ ਕੋਈ ਕੋਈ ਵੀ ਮੁੱਦਾ ਹੋਊਗਾ, ਹਰ ਬੰਦਾ, ਇੱਕ ਮੁੱਦਾ ਬੰਦਾ ਨਹੀਂ, ਸਾਰੇ ਦੇ ਉੱਤੇ ਜਿੰਨਾ ਕਿ ਅਸੀਂ ਜਿੰਨੀ ਕਿ ਸਾਡੀ ਸਮਝ ਆ, ਜਿੰਨਾ ਕਿ ਅਸੀਂ ਉਠਾ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ। ਬਾਕੀ ਜਿਹੜਾ ਕੋਈ ਹੈਗਾ ਤੁਸੀਂ ਸਾਡੇ ਧਿਆਨ 'ਚ ਲਿਆਓਗੇ, ਅਸੀਂ ਉਹਨੂੰ ਉਹਨੂੰ ਵਿਚਾਰਾਂਗੇ।
ਨਹੀਂ, ਅਸੀਂ
ਨਹੀਂ ਨਹੀਂ ਨਹੀਂ, ਇੱਕ ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਮੇਰੀ ਬੇਨਤੀ ਸੁਣਿਓ।
ਹਾਂ, ਬਾਕੀ ਜਿਹੜਾ ਹੈਗਾ ਇਹ ਨਾ ਕੋਈ ਸਮਝੋ ਕਿ ਅਸੀਂ ਕੋਈ ਵੀ ਕਿਤੇ ਵੀ ਕਿਸੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ, ਜਿਨ੍ਹਾਂ ਨੇ ਜਿਹੜੇ ਹੈਗੇ ਆ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ ਉਹ ਗਲਤ ਆ, ਉਹ ਜਵਾਬਦੇਹ ਆ।
ਹਾਂ ਹਾਂ, ਇਹ ਇਹ ਬਿਲਕੁਲ ਮੈਂ ਨਹੀਂ ਨਹੀਂ ਨਹੀਂ,
ਹੁਣ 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 ਸਜ਼ਾ ਮਿਲ ਨਹੀਂ ਰਹੀ ਹੈ, ਪਰ ਅਸੀਂ ਕਹਿੰਦੇ ਕਿ ਉਹ ਅਸੀਂ ਨਹੀਂ
ਚਲੋ ਅੱਜ ਜਿਹੜਾ ਟੌਪਿਕ ਇਸ ਦੇ ਉੱਤੇ ਅਸੀਂ ਰਹੀਏ,
ਨਹੀਂ, ਮੈਂ ਮੈਂ ਇਹੀ ਬੇਨਤੀ ਕਰਨੀ ਆ, ਸਾਡੇ ਕੋਲ ਸੁਪਰੀਮ ਪਾਵਰ ਬਾਬਾ ਜੀ ਖੜੇ ਆ। ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ
ਸਾਨੂੰ ਖੁਸ਼ੀ ਹੋਈ ਵੀ ਐਮਪੀ
ਆ ਆ ਆ ਸਾਰਾ ਵੀ ਅਸੀਂ
ਆ। ਬਾਬਾ ਜੀ ਮੇਰੀ ਬੇਨਤੀ, ਪੈਂਤੀ ਪੈਂਤੀ ਸਾਲਾਂ ਤੋਂ ਬੰਦੀ ਅੰਦਰ ਸਾਡੇ ਸਿੰਘ ਬੈਠੇ ਆ। ਜੇ ਕਿਤੇ ਅਸੀਂ ਸਾਰੇ ਜਾਣੇ ਰਲ ਕੇ ਹੱਲਾ ਮਾਰੀਏ ਤਾਂ ਬਾਹਰ ਆ ਸਕਦੇ ਆ। ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵਾਲੇ ਦਾ ਮੋਦੀ ਦੇ ਗਲ 'ਚ ਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ ਤਗੜੇ ਹੋ ਸਕਦੇ ਹਾਂ।
ਇਹ ਹੁਣ ਚ ਲੜਿਆ ਜੀ, ਅਸੀਂ ਹੋਰ ਗੱਲ ਕਰ ਰਹੇ ਹਾਂ, ਇਹ ਹੁਣ ਚ ਲੜਿਆ।
ਨਹੀਂ, ਫਿਰ ਇੱਕ ਬੰਦਾ ਹੁਣ ਸਾਨੂੰ ਹੈਂ
ਇਹ ਰੱਖਿਆ ਜਾ ਸਕਦਾ ਅੰਗੂਠਾ ਜਿਸ ਤਰੀਕੇ ਨਾਲ ਕਹਿੰਦੇ ਅੰਗੂਠਾ ਰੱਖ ਕੇ ਕਹਿੰਦੇ ਵਿਆਜ ਕਢਾ।
ਹਾਂ।
ਇਹ ਇਹ ਉਹ ਨਾ ਅਸੀਂ ਉਸ ਦਿਨ ਵੀ ਜਿਹੜੇ ਇੱਥੇ ਰੋਜ਼ ਦੇਸ਼ ਦੀ ਗਿਆਰਾਂ ਤਰੀਕ ਤੋਂ ਇੱਥੇ ਲੱਗੇ ਹੋਏ ਆ। ਸਾਡਾ ਕੋਈ ਮਕਸਦ, ਸਾਡਾ ਉਹਨਾਂ ਨਾਲ ਜਿਹੜੇ ਬੈਠੇ ਆ, ਉਹਨਾਂ ਨਾਲ ਹਮਦਰਦੀ ਆ। ਹੁਣ ਵੀ ਅਸੀਂ ਚਾਰ ਗੇੜੇ ਉੱਥੋਂ ਲਾਏ ਆ। ਸਾਡਾ ਜਿੰਨਾ ਕੁ ਅਸੀਂ ਆਪਣੀ ਸੋਚ ਅਨੁਸਾਰ ਉਸੇ ਦਿਨ ਹੀ ਅਸੀਂ ਚਿੱਠੀ ਸਭ ਤੋਂ ਪਹਿਲਾਂ ਲਿਖੀ ਵੀ ਇਹਨਾਂ ਦੀ ਸਪੈਸ਼ਲ ਗਰਦੌਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਸ ਤੋਂ ਉਸ ਤੋਂ ਉਹ ਉਹ ਸਾਡੀ ਸਾਡੀ ਗੱਲ ਸੁਣੋ ਨਾ, ਸਾ- ਤੂੰ ਇਹਨਾਂ ਕਾਹਲਾ ਨਾ ਪੈ।
ਇੱਥੇ ਗਰਦਾਰੀ ਕਿਵੇਂ ਹੋ ਜਗੀ, ਪਾਣੀ ਇੰਨਾ ਖੜਾ ਹੋਇਆ ਜੀ।
ਉਹ ਗੁਰਦੁਆਰਾ ਉਹ ਫਿਰ ਉਸ ਤੋਂ ਮਗਰੋਂ ਜਿਹੜਾ ਹੈਗਾ ਸਰਕਾਰ ਨੇ ਉਹਨੂੰ ਮੰਨਿਆ ਤੇ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਕੋਲ ਵੀ ਦੋ ਗੱਲਾਂ ਅਸੀਂ ਰੱਖੀਆਂ।
ਇੱਕ ਤਾਂ ਇਹਦੀ ਜਿਹੜੀ ਡੀਸਿਲਟਿੰਗ ਹੋਵੇ, ਕਿਉਂਕਿ ਦੋ ਨਦੀਆਂ ਤੇ ਦੋ ਦਰਿਆ ਇੱਥੇ ਇਕੱਠੇ ਹੁੰਦੇ ਆ। ਹਰੀਕੇ ਜਦੋਂ ਇਹ ਪਾਣੀ ਨਹੀਂ ਸੀ ਰੁਕਿਆ, ਉਸ ਵੇਲੇ ਤਾਂ ਕਿਸੇ ਦੀ ਪ੍ਰੋਬਲਮ ਨਹੀਂ ਸੀ, ਪਰ ਜਦੋਂ ਹੁਣ ਮੂਹਰੇ ਹੈੱਡ ਬਣ ਗਿਆ, ਜਿੰਨੀ ਵੀ ਗਾਰ ਆਉਂਦੀ ਹੈ ਉਹ ਸਾਰੀ ਦੀ ਸਾਰੀ ਉਹ ਜਿਹੜੀ ਪਾਣੀ ਵਾਲਾ ਏਰੀਆ ਸੀਗਾ ਉਹਦੇ ਵਿੱਚ ਉਹ ਭਰਿਆ ਹੋਇਆ, ਸਿਲਟ ਨਾਲ ਭਰਿਆ। ਜਦੋਂ ਪਿੱਛੋਂ ਪਾਣੀ ਆਉਂਦਾ, ਹੁਣ ਜਿਹੜਾ ਹੁਣ ਤੱਕ ਵੀ ਜਿਹੜਾ ਪਾਣੀ ਆਇਆ ਲੱਖ ਤੋਂ ਥੱਲੇ ਤੱਕ ਪਾਣੀ ਸੀਗਾ ਛੱਡਿਆ ਹੋਇਆ ਜਦੋਂ ਇਹ ਸਾਰਾ ਕੁਝ ਹੋ ਗਿਆ। ਉਹਦਾ ਕਾਰਨ ਇਹ ਆ ਕਿ ਡੀਸਿਲਟਿੰਗ ਇਹਦੀ ਹੋਣ ਵਾਲੀ ਹੈ। ਉਹਦੇ ਵਾਸਤੇ ਕਿ ਅਸੀਂ ਚਾਰ ਸੌ ਕਰੋੜ ਰੁਪਏ ਦਾ ਇਹਨਾਂ ਨੇ ਪ੍ਰੋਜੈਕਟ ਵੀ ਬਣਾਇਆ ਸੀ, ਕਿਉਂਕਿ ਇਹ ਜਿਹੜਾ ਪਾਣੀ ਦਾ ਪ੍ਰਬੰਧ ਆ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ, ਜ਼ਮੀਨ ਵੀ ਉਹਨਾਂ ਨੇ ਰਾਜਸਥਾਨ ਨੇ ਖਰੀਦੀ ਹੋਈ, ਪਰ ਪ੍ਰਬੰਧ ਪੰਜਾਬ ਦਾ, ਉਹਨਾਂ ਨੇ ਉਹਦੇ ਪੈਸੇ ਦੇਣੇ ਆ। ਇਹਦੀ ਡੀਸਿਲਟਿੰਗ ਦੇ ਪੈਸੇ ਵੀ ਉਹਨਾਂ ਦਾ ਹੱਕ ਬਣਦਾ। ਉਹ ਜਿਹੜੀ ਡੀਸਿਲਟਿੰਗ ਹੋ ਜਾਏ ਤੇ ਇਹਨਾਂ ਨੂੰ ਬਹੁਤ ਵੱਡੀ ਰਾਹਤ, ਕਿਉਂਕਿ ਪਾਣੀ ਲਈ ਸਪੇਸ ਹੀ ਹੈ ਨਹੀਂ। ਸੋ ਇਹਦੇ ਵਾਸਤੇ ਅਸੀਂ ਉਹ ਲਗਾਤਾਰ ਜਿੰਨੀ ਕਿ ਸਾਨੂੰ ਸਮਝ ਪਈ ਗੁਰੂ ਨੇ ਪਾਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ। ਬਾਕੀ ਹਰ ਜਿਹੜਾ ਹੈਗਾ ਹਰ ਬੰਦਾ ਕਹੋ ਵੀ ਆਹ ਸਮਾਨ ਜਿਹੜਾ ਇੰਨੇ ਚਾਰ ਕੁਇੰਟਲ ਚੱਕੀ ਜਾਂਦਾ, ਇਹ ਚਾਲੀ ਵੀ ਚੱਕ ਲੂਗਾ, ਹਰ ਇੱਕ ਦੀ ਹੁੰਦੀ ਹੈ। ਤੁਸੀਂ ਥੋੜਾ ਜਿਹਾ ਅਸੀਂ ਸਾਡਾ ਕੋਈ ਜਿਹੜਾ
ਨਹੀਂ, ਅਸੀਂ ਉਹ ਨਹੀਂ ਕਹਿ ਰਹੇ
ਅੱਛਾ ਬਾਬਾ ਜੀ, ਕਿੰਨਾ
ਹੈਗਾ ਸਾਡਾ
ਬਾਬਾ ਜੀ, ਉਹ ਤੁਸੀਂ
ਕਿੰਨਾ ਕੁ ਸਮਾਂ ਇੱਥੇ ਤੁਸੀਂ
ਆਪਣੇ ਆਪਣੇ
ਤੁਸੀਂ ਸਾਡੀ ਗੱਲ ਦਾ ਮਤਲਬ ਗਲਤ ਲੈ ਰਹੇ ਜੀ।
ਬਤੀਤ ਕਰ
ਉਹ ਨਹੀਂ, ਗਲਤ ਨਹੀਂ, ਉਹ ਸਾਡੀ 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 ਗੱਲ ਸੁਣੋ, ਜੋ ਵੀ ਤੁਸੀਂ ਕਹੋਗੇ ਅਸੀਂ ਉਹਦੇ ਵਾਸਤੇ
ਅਸੀਂ ਐਜ਼ ਐਮਪੀ ਤੁਹਾਡੇ ਕੋਲ ਫਰਿਆਦ ਕਰਨੇ ਵੀ ਅੱਗੇ ਗੱਲ ਪਹੁੰਚਾਇਓ, ਬਸ ਇੰਨੀ ਗੱਲ ਸੀ ਸਾਡੀ। ਹਾਂਜੀ, ਕੋਈ ਗੱਲ
ਮੁੱਖ ਮੰਤਰੀ ਭਗਵੰਤ ਮਾਨ
ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ। ਹੋਰ ਹੋਰ ਅਸੀਂ ਕੀ ਕਰਨਾ, ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਫਿਰ ਇਹ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਤੁਸੀਂ ਇਹ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਵੀ ਹੋਣਾ ਚਾਹੀਦਾ।
ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ।
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ ਨਹੀਂ ਨਹੀਂ, ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ ਜੇ
ਕਿਹੜੇ ਕਿਹਦੇ ਮੈਂਬਰ?
ਪਾਰਲੀਮੈਂਟ ਦੇ
ਅਸੀਂ ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ
ਪਾਰਲੀਮੈਂਟ।
ਪਾਰਲੀਮੈਂਟ ਤੇ ਹੀ ਕਿਹਾ ਆ
ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਬਾਬਾ ਜੀ, ਇਹ ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਨਹੀਂ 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 ਪਾਰਲੀਮੈਂਟ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀਆਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੂਐਨਓ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾ ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ?
ਜਿੰਨੇ ਜਿੰਨੇ ਵੀ ਪੰਜਾਬ ਦੇ ਐਮਪੀ ਨੇ, ਕੋਈ ਨਹੀਂ ਬੋਲਿਆ।
ਸਾਡੇ ਤਾਂ ਨੌਜਵਾਨ ਪਾਣੀ ਕੌਣ ਛੱਡਦਾ ਹੈ? ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ।
ਬਾਬਾ ਜੀ, ਗੱਲ ਸਿੱਖਾਂ ਦੇ ਕਤਲਾਂ ਦੀ ਕਰ ਰਹੇ ਆ, ਕੋਈ ਵੀ ਐਮਪੀ ਪੰਜਾਬ ਦਾ ਨਹੀਂ ਬੋਲਿਆ ਉਸ ਮੁੱਦੇ ਤੇ।
ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਆ? ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ।
ਉਹ ਨਾ ਤੁਹਾਨੂੰ ਹੁਣੇ ਹੁਣੇ ਤੁਹਾਨੂੰ ਅਸੀਂ ਕੱਢ ਕੇ ਭੇਜ ਦਈਏ
ਸਾਨੂੰ ਇਹਨਾਂ ਕੁਝ ਵੀ ਨਹੀਂ ਦਵਾਇਆ।
ਹਾਂਜੀ, ਪਾਰਲੀਮੈਂਟ ਪਾਰਲੀਮੈਂਟ 'ਚ ਬੋਲਣ ਦਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਹੁਣੇ। ਸਾਡੇ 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 ਪਾਰਲੀ ਪਾਰਲੀਮੈਂਟ ਦਾ ਜਿਹੜੇ ਜਿਹੜੇ ਸਾਡੀ ਗੱਲ ਸਾਡੀ ਗੱਲ ਸੁਣੋ,
ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨਾ ਸਿੱਖਾਂ ਦਾ ਕਤਲ ਹੋਇਆ,
ਇੱਕ ਮਿੰਟ ਗੱਲ ਸੁਣ ਲਓ, ਜੇ ਉਹ ਕਹਿ ਰਹੇ ਆ ਕੁਝ ਸੁਣ ਲਓ।
ਅਸੀਂ ਸਾਡੀ ਸਾਡੀ ਗੱਲ ਸੁਣ ਲਓ, ਸਾਡੀ ਸਾਡੀ ਗੱਲ ਸਾਡੀ ਸਾਡੀ ਗੱਲ ਵੀ ਸੁਣੋ।
ਜਿੰਨੇ ਪੰਜਾਬ ਤੋਂ ਐਮਪੀ ਨੇ, ਗੱਲ ਤੇ ਕਰ ਲੈਣ ਦਿਓ, ਉਹਨਾਂ ਦਾ ਮੈਨੂੰ ਕਰ ਲੈਣ, ਤੁਸੀਂ ਕਰ ਲਿਓ, ਤੁਹਾਡੀ ਸੁਣਾਂਗੇ।
ਜਿਹੜੀ ਜਿਹੜੀ ਗੱਲ ਤੁਸੀਂ ਕਹੀ ਹੈ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਲਵਲੀ, ਉਹ ਕੱਢ ਕੇ ਭੇਜ ਕੱਢ ਕੇ ਤੁਹਾਨੂੰ।
ਇੱਕ ਹੈ ਕੁਝ ਦਿਖਾਣਾ ਚਾਹੁੰਦੇ ਆ, ਦੇਖ
ਸਾਡੀ ਸਾਡੀ ਗੱਲ
ਦਿਖਾ ਦੇਣ।
ਲਓ ਜੇ ਜਿਹੜੀ।
ਅਸੀਂ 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 ਜਿਹੜੀ ਹੈਗੀ ਹੈ
ਸਾਡੇ 'ਚ ਪੇਸ਼ੈਂਸ ਹੈਗੀ ਆ, ਉਹਨਾਂ 'ਚ ਨਹੀਂ ਹੈਗੀ।
ਇੱਕ ਮਿੰਟ ਸੰਧੂ ਸਾਹਿਬ, ਇੱਕ ਮਿੰਟ।
ਇਹ ਉਹ ਆ ਨਾ ਕਿ ਆ ਜਿਹੜਾ ਹੈਗਾ
ਮੈਂ ਕਿਹਾ ਦਿਓ ਟਾਈਮ।
ਜਿਹੜਾ ਜਿਹੜੇ ਸਾਡੇ ਹੁੰਦਾ, ਸਾਡੇ ਕੋਲ ਜ਼ੀਰੋ ਆਵਰ ਜ਼ੀਰੋ ਆਵਰ 'ਚ ਅਸੀਂ ਮੁੱਦਾ ਚੱਕਣਾ ਹੁੰਦਾ, ਫਿਰ ਸਾਡੇ ਕੋਲ ਕੁਐਸਚਨ ਓਵਰ 'ਚ ਹੁੰਦਾ ਜਾਂ ਸਪੈਸ਼ਲ ਮੈਂਸ਼ਨ 'ਚ। ਅਸੀਂ ਜ਼ੀਰੋ ਆਵਰ 'ਚ ਤੁਹਾਨੂੰ ਆ ਭੇਜ ਦਿੰਦੇ ਆ। ਸਾਡਾ ਜਿਹੜਾ ਸੀਗਾ ਜਿੰਨੇ ਵੀ ਉਹ ਹੋਂਦ ਚੱਲਣ ਦੇ ਜਿਹੜੇ ਹੈਗੇ, ਜਿੰਨੇ ਵੀ ਉਹਨਾਂ ਦੇ ਵਾਸਤੇ ਅਸੀਂ ਉਹ ਮੁੱਦੇ ਨੂੰ ਚੱਕ ਰਹੇ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰ ਉਹਦੇ ਵਿੱਚ ਜਿਹੜੇ ਹੁੰਦਾ, ਜਿਹੜਾ ਕੁਝ ਪਾਰਟੀ ਦਾ ਟਾਈਮ ਹੁੰਦਾ, ਉਹ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨੂੰ ਬੁਲਾਉਣਾ।
ਨਹੀਂ, ਹੁਣ ਚਲੋ ਨਹੀਂ, ਗੱਲ ਹੋ ਰਹੀ ਹੈ ਬਾਹਰਲੇ ਦੇਸ਼ਾਂ 'ਚ ਜਿਹੜੇ ਸਿੱਖ ਸਰ- ਭਾਰਤ ਦੀਆਂ ਏਜੰਸੀਆਂ ਨੇ ਮਰਵਾਏ ਆ, ਉਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ, ਉਹਦਾ ਜਵਾਬ ਦਿਓ।
ਸੋ ਅਸੀਂ ਕੋਈ ਵੀ ਚੀਜ਼ ਆ ਨਾ, ਉਹ ਮੁੱਦਾ ਕੋਈ ਕੋਈ ਵੀ ਮੁੱਦਾ ਹੋਊਗਾ, ਹਰ ਬੰਦਾ ਇੱਕ ਮੁੱਦਾ ਬੰਦਾ ਨਹੀਂ, ਸਾਰੇ ਦੇ ਉੱਤੇ ਜਿੰਨਾ ਕਿ ਅਸੀਂ ਜਿੰਨੀ ਕਿ ਸਾਡੀ ਸਮਝ ਆ, ਜਿੰਨਾ ਕਿ ਅਸੀਂ ਉਠਾ ਸਕਦੇ ਉਹ ਅਸੀਂ ਕਰ ਰਹੇ ਹਾਂ। ਬਾਕੀ ਜਿਹੜਾ ਕੋਈ ਹੈਗਾ ਤੁਸੀਂ ਸਾਡੇ ਧਿਆਨ 'ਚ ਲਿਆਓਗੇ, ਅਸੀਂ ਉਹਨੂੰ ਉਹਨੂੰ ਵਿਚਾਰਾਂਗੇ।
ਨਹੀਂ, ਅਸੀਂ
ਨਹੀਂ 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 ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਮੇਰੀ ਬੇਨਤੀ ਸੁਣਿਓ।
ਹਾਂ, ਬਾਕੀ ਜਿਹੜਾ ਹੈਗਾ ਇਹ ਨਾ ਕੋਈ ਸਮਝੋ ਕਿ ਅਸੀਂ ਕੋਈ ਵੀ ਕਿਤੇ ਵੀ ਕਿਸੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ ਜਿਨ੍ਹਾਂ ਨੇ ਜਿਹੜੇ ਹੈਗੇ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ ਉਹ ਗਲਤ ਆ, ਉਹ ਜਵਾਬਦੇਹ ਹੁਣ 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 ਸਜ਼ਾ ਮਿਲ ਨਹੀਂ ਰਹੀ ਹੈ।
ਹਾਂ ਹਾਂ, ਇਹ ਇਹ ਬਿਲਕੁਲ ਮੈਂ ਨਹੀਂ ਨਹੀਂ ਨਹੀਂ
ਪਰ ਅਸੀਂ ਕਹਿੰਦੇ ਕਿ ਉਹ ਅਸੀਂ ਨਹੀਂ
ਚਲੋ ਅੱਜ ਜਿਹੜਾ ਟੌਪਿਕ ਇਸ ਦੇ ਉੱਤੇ ਅਸੀਂ ਰਹੀਏ,
ਨਹੀਂ, ਮੈਂ ਮੈਂ ਇਹੀ ਬੇਨਤੀ ਕਰਨੀ ਆ, ਸਾਡੇ ਕੋਲ ਸੁਪਰੀਮ ਪਾਵਰ ਬਾਬਾ ਜੀ ਖੜੇ ਆ। ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ
ਸਾਨੂੰ ਖੁਸ਼ੀ ਹੋਈ ਕਿ ਐਮਪੀ
ਆ ਆ ਆ ਸਾਰਾ ਵੀ ਅਸੀਂ
ਆ। ਬਾਬਾ ਜੀ ਮੇਰੀ ਬੇਨਤੀ, ਪੈਂਤੀ ਪੈਂਤੀ ਸਾਲਾਂ ਤੋਂ ਬੰਦੀ ਅੰਦਰ ਸਾਡੇ ਸਿੰਘ ਬੈਠੇ ਆ, ਜੇ ਕਿਤੇ ਅਸੀਂ ਸਾਰੇ ਜਾਣੇ ਰਲ ਕੇ ਹੱਲਾ ਮਾਰੀਏ ਤੋਂ ਬਾਹਰ ਆ ਸਕਦੇ ਆ। ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵੇਲੇ ਦਾ ਮੋਦੀ ਦੇ ਗਲ 'ਚ ਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ ਤਕੜੇ ਹੋ ਸਕਦੇ ਹਾਂ।
ਇਹ ਹੁਣ ਚ ਲੜਿਆ ਜੀ, ਅਸੀਂ ਹੋਰ ਗੱਲ ਕਰ ਰਹੇ ਹਾਂ, ਇਹ ਹੁਣ ਚ ਲੜਿਆ।
ਨਹੀਂ, ਫਿਰ ਇੱਕ ਬੰਦਾ ਹੁਣ ਸਾਨੂੰ ਹੈਂ
ਇਹ ਰੱਖਿਆ ਜਾ ਸਕਦਾ ਗੂਠਾ ਜਿਸ ਤਰੀਕੇ ਨਾਲ ਕਹਿੰਦੇ ਗੂਠਾ ਰੱਖ ਕੇ ਕਹਿੰਦੇ ਵਿਆਜ ਕਢਾ।
ਹਾਂ।
ਇਹ ਇਹ ਨਾ ਅਸੀਂ ਉਸ ਦਿਨ ਵੀ ਜਿਹੜੇ ਇੱਥੇ ਰੋਜ਼ ਦੇਸ਼ ਦੀ ਗਿਆਰਾਂ ਤਰੀਕ ਤੋਂ ਇੱਥੇ ਲੱਗੇ ਹੋਏ ਆ। ਸਾਡਾ ਕੋਈ ਮਕਸਦ, ਸਾਡਾ ਉਹਨਾਂ ਨਾਲ ਜਿਹੜੇ ਬੈਠੇ ਆ ਉਹਨਾਂ ਨਾਲ ਹਮਦਰਦੀ ਆ। ਹੁਣ ਵੀ ਅਸੀਂ ਚਾਰ ਗੇੜੇ ਉੱਥੋਂ ਲਾਏ ਆ। ਸਾਡਾ ਜਿੰਨਾ ਕੁ ਅਸੀਂ ਆਪਣੀ ਸੋਚ ਅਨੁਸਾਰ ਉਸੇ ਦਿਨ ਹੀ ਅਸੀਂ ਚਿੱਠੀ ਸਭ ਤੋਂ ਪਹਿਲਾਂ ਲਿਖੀ ਵੀ ਇਹਨਾਂ ਦੀ ਸਪੈਸ਼ਲ ਗਰਦੌਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਸ ਤੋਂ ਉਸ ਤੋਂ ਉਹ ਸਾਡੀ ਗੱਲ ਸੁਣੋ ਨਾ, ਤੂੰ ਇਹਨਾਂ ਕਾਹਲਾ ਨਾ ਪੈ।
ਇੱਥੇ ਗਰਦਾਰੀ ਕਿਵੇਂ ਹੋ ਜਾਏਗੀ, ਪਾਣੀ ਇੰਨਾ ਖੜਾ ਹੋਇਆ।
ਉਹ ਗੁਰਦੁਆਰਾ ਉਹ ਫਿਰ ਉਸ ਤੋਂ ਮਗਰੋਂ ਜਿਹੜਾ ਹੈਗਾ ਸਰਕਾਰ ਨੇ ਉਹਨੂੰ ਮੰਨਿਆ ਤੇ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਕੋਲ ਵੀ ਦੋ ਗੱਲਾਂ ਅਸੀਂ ਰੱਖੀਆਂ। ਇੱਕ ਤਾਂ ਇਹਦੀ ਜਿਹੜੀ ਡੀਸਿਲਟਿੰਗ ਹੋਵੇ, ਕਿਉਂਕਿ ਦੋ ਨਦੀਆਂ ਤੇ ਦੋ ਦਰਿਆ ਇੱਥੇ ਇਕੱਠੇ ਹੁੰਦੇ ਆ। ਹਰੀਕੇ ਜਦੋਂ ਇਹ ਪਾਣੀ ਨਹੀਂ ਸੀ ਰੁਕਿਆ ਉਸ ਵੇਲੇ ਤਾਂ ਕਿਸੇ ਦੀ ਪ੍ਰੋਬਲਮ ਨਹੀਂ ਸੀ, ਪਰ ਜਦੋਂ ਹੁਣ ਮੂਹਰੇ ਹੈੱਡ ਬਣ ਗਿਆ, ਜਿੰਨੀ ਵੀ ਗਾਰ ਆਉਂਦੀ ਆ ਉਹ ਸਾਰੀ ਦੀ ਸਾਰੀ ਉਹ ਜਿਹੜੀ ਪਾਣੀ ਵਾਲਾ ਏਰੀਆ ਸੀਗਾ ਉਹਦੇ ਵਿੱਚ ਉਹ ਭਰਿਆ ਹੋਇਆ, ਸਿਲਟ ਨਾਲ ਭਰਿਆ। ਜਦੋਂ ਪਿੱਛੋਂ ਪਾਣੀ ਆਉਂਦਾ, ਹੁਣ ਜਿਹੜਾ ਹੁਣ ਤੱਕ ਵੀ ਜਿਹੜਾ ਪਾਣੀ ਆਇਆ ਲੱਖ ਤੋਂ ਥੱਲੇ ਤੱਕ ਪਾਣੀ ਸੀਗਾ ਛੱਡਿਆ ਹੋਇਆ ਜਦੋਂ ਇਹ ਸਾਰਾ ਕੁਝ ਹੋ ਗਿਆ। ਉਹਦਾ ਕਾਰਨ ਇਹ ਆ ਕਿ ਡੀਸਿਲਟਿੰਗ ਇਹਦੀ ਹੋਣ ਵਾਲੀ ਹੈ। ਉਹਦੇ ਵਾਸਤੇ ਅੱਗੇ ਅਸੀਂ ਚਾਰ ਸੌ ਕਰੋੜ ਰੁਪਏ ਦਾ ਇਹਨਾਂ ਨੇ ਪ੍ਰੋਜੈਕਟ ਵੀ ਬਣਾਇਆ ਸੀ, ਕਿਉਂਕਿ ਇਹ ਜਿਹੜਾ ਪਾਣੀ ਦਾ ਪ੍ਰਬੰਧ ਆ, ਇਹ ਸਾਰੇ ਦਾ ਸਾਰਾ ਜਿਹੜਾ ਹੈਗਾ, ਜ਼ਮੀਨ ਵੀ ਉਹਨਾਂ ਨੇ ਰਾਜਸਥਾਨ ਨੇ ਖਰੀਦੀ ਹੋਈ, ਪਰ ਪ੍ਰਬੰਧ ਪੰਜਾਬ ਦਾ, ਉਹਨਾਂ ਨੇ ਉਹਦੇ ਪੈਸੇ ਦੇਣੇ ਆ। ਇਹਦੀ ਡੀਸਿਲਟਿੰਗ ਦੇ ਪੈਸੇ ਵੀ ਉਹਨਾਂ ਦਾ ਹੱਕ ਬਣਦਾ। ਉਹ ਜਿਹੜੀ ਡੀਸਿਲਟਿੰਗ ਹੋ ਜਾਏ ਤੇ ਇਹਨਾਂ ਨੂੰ ਬਹੁਤ ਵੱਡੀ ਰਾਹਤ, ਕਿਉਂਕਿ ਪਾਣੀ ਲਈ ਸਪੇਸ ਹੀ ਹੈ ਨਹੀਂ। ਸੋ ਇਹਦੇ ਵਾਸਤੇ ਅਸੀਂ ਉਹ ਲਗਾਤਾਰ ਜਿੰਨੀ ਕਿ ਸਾਨੂੰ ਸਮਝ ਪਈ ਗੁਰੂ ਨੇ ਪਾਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ। ਬਾਕੀ ਹਰ ਜਿਹੜਾ ਹੈਗਾ, ਹਰ ਬੰਦਾ ਕਹੋ ਵੀ ਆਹ ਸਮਾਨ ਜਿਹੜਾ ਇੰਨੇ ਚਾਰ ਕੁਇੰਟਲ ਚੱਕੀ ਜਾਂਦਾ, ਇਹ ਚਾਲੀ ਵੀ ਚੱਕ ਲੂਗਾ, ਹਰ ਇੱਕ ਦੀ ਹੁੰਦੀ ਹੈ। ਤੁਸੀਂ ਥੋੜਾ ਜਿਹਾ ਅਸੀਂ ਸਾਡਾ ਕੋਈ ਜਿਹੜਾ
ਨਹੀਂ, ਅਸੀਂ ਉਹ ਨਹੀਂ ਕਹਿ ਰਹੇ
ਅੱਛਾ ਬਾਬਾ ਜੀ, ਕਿੰਨਾ
ਹੈਗਾ ਸਾਡਾ
ਬਾਬਾ ਜੀ, ਤੁਸੀਂ
ਕਿੰਨਾ ਕੁ ਸਮਾਂ ਇੱਥੇ ਤੁਸੀਂ
ਆਪਣੇ ਆਪਣੇ
ਤੁਸੀਂ ਸਾਡੀ ਗੱਲ ਦਾ ਮਤਲਬ ਗਲਤ ਲੈ ਰਹੇ ਜੀ।
ਬਤੀਤ ਕਰ
ਉਹ ਨਹੀਂ, ਗਲਤ ਨਹੀਂ, ਉਹ ਸਾਡੀ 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 ਗੱਲ
ਅਸੀਂ ਐਜ਼ ਐਮਪੀ ਤੁਹਾਡੇ ਕੋਲ ਫਰਿਆਦ ਕਰਨੇ ਵੀ ਅੱਗੇ ਗੱਲ ਪਹੁੰਚਾਇਓ, ਬਸ ਇੰਨੀ ਗੱਲ ਸੀ ਸਾਡੀ।
ਸਨ ਸਨ
ਸੁਣੋ,
ਹਾਂਜੀ, ਕੋਈ ਗੱਲ
ਮੈਂ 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 ਨਹੀਂ ਨਹੀਂ ਬਾਬਾ ਜੀ,
ਜੋ ਵੀ ਤੁਸੀਂ ਕਹੋਗੇ ਅਸੀਂ ਉਹਦੇ ਵਾਸਤੇ ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ।
ਯਾਰ ਮੁੱਖ ਮੰਤਰੀ ਭਗਵੰਤ ਮਾਨ
ਹੋਰ ਹੋਰ ਅਸੀਂ ਕੀ ਕਰਨਾ ਉਹਦੀ ਮੋਹਰ, ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਤੇ ਇਹ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਤੁਸੀਂ ਇਹ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਵੀ ਹੋਣਾ ਚਾਹੀਦਾ।
ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ।
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ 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 ਨਹੀਂ, ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ ਜੇ
ਕਿਹੜੇ ਕਿਹਦੇ ਮੈਂਬਰ?
ਪਾਰਲੀਮੈਂਟ ਦੇ
ਪਾਰਲੀ
ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਪਾਰਲੀਮੈਂਟ ਤੇ ਹੀ ਕਿਹਾ ਆ ਬਾਬਾ ਜੀ, ਇਹ ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਨਹੀਂ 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 ਪਾਰਲੀਮੈਂਟ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ, ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀਆਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੂਐਨਓ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾ ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ?
ਜਿੰਨੇ ਜਿੰਨੇ ਵੀ ਪੰਜਾਬ ਦੇ ਐਮਪੀ ਨੇ, ਕੋਈ ਨਹੀਂ ਬੋਲਿਆ।
ਸਾਡੇ ਤਾਂ ਨੌਜਵਾਨ ਪਾਣੀ ਕੌਣ ਛੱਡਦਾ ਹੈ? ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ।
ਬਾਬਾ ਜੀ, ਗੱਲ ਸਿੱਖਾਂ ਦੇ ਕਤਲਾਂ ਦੀ ਕਰ ਰਹੇ ਆ, ਕੋਈ ਵੀ ਐਮਪੀ ਪੰਜਾਬ ਦਾ ਨਹੀਂ ਬੋਲਿਆ ਉਸ
ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਆ? ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ, ਸਾਨੂੰ ਇਹਨਾਂ ਕੁਝ ਵੀ ਨਹੀਂ ਦਵਾਇਆ।
ਉਹ ਨਾ ਤੁਹਾਨੂੰ ਹੁਣੇ ਹੁਣੇ ਤੁਹਾਨੂੰ ਅਸੀਂ ਕੱਢ ਕੇ ਭੇਜ ਦਈਏ ਹੁਣੇ।
ਹਾਂਜੀ, ਪਾਰਲੀਮੈਂਟ ਪਾਰਲੀਮੈਂਟ 'ਚ ਬੋਲਣ ਦਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਛੱਡ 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 ਪਾਰਲੀ ਪਾਰਲੀਮੈਂਟ ਦਾ ਜਿਹੜੇ ਜਿਹੜੇ ਸਾਡੀ ਗੱਲ ਸਾਡੀ ਗੱਲ ਸੁਣੋ,
ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨੇ ਸਿੱਖਾਂ ਦਾ ਕਤਲ ਹੋਇਆ,
ਇੱਕ ਮਿੰਟ ਗੱਲ ਸੁਣ ਲਓ, ਜੇ ਉਹ ਕਹਿ ਰਹੇ ਆ ਕੁਝ ਸੁਣ ਲਓ।
ਸਾਡੀ ਸਾਡੀ ਗੱਲ ਸੁਣ ਲਓ, ਸਾਡੀ ਸਾਡੀ ਗੱਲ ਸਾਡੀ ਸਾਡੀ ਗੱਲ ਵੀ ਸੁਣੋ।
ਜਿੰਨੇ ਪੰਜਾਬ ਤੋਂ ਐਮਪੀ ਨੇ, ਗੱਲ ਤੇ ਕਰ ਲੈਣ ਦਿਓ, ਉਹਨਾਂ ਦਾ ਮੈਨੂੰ ਕਰ ਲੈਣ, ਤੁਸੀਂ ਕਰ ਲਿਓ, ਤੁਹਾਡੀ ਸੁਣਾਂਗੇ।
ਜਿਹੜੀ ਜਿਹੜੀ ਗੱਲ ਤੁਸੀਂ ਕਹੀ ਹੈ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਲਵਲੀ, ਉਹ ਕੱਢ ਤੁਹਾਨੂੰ ਸਾਡੀ ਗੱਲ
ਇੱਕ ਹੈ ਕੁਝ ਦਿਖਾਣਾ ਚਾਹੁੰਦੇ ਆ, ਦੇਖ ਲਓ ਜੇ ਜਿਹੜੀ
ਵਿਖਾ ਦੇਣ ਜੀ।
ਅਸੀਂ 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 ਜਿਹੜੀ ਹੈਗੀ ਆ,
ਸਾਡੇ 'ਚ ਪੇਸ਼ੈਂਸ ਹੈਗੀ ਆ, ਉਹਨਾਂ 'ਚ ਨਹੀਂ ਹੈਗੀ।
ਇੱਕ ਮਿੰਟ ਸੰਧੂ ਸਾਹਿਬ, ਇੱਕ ਮਿੰਟ।
ਇਹ ਉਹ ਆ ਨਾ ਕਿ ਆ ਜਿਹੜਾ ਹੈਗਾ ਪਾਰਟੀ ਨੇ ਟਾਈਮ ਦੇਣਾ ਹੁੰਦਾ ਬੋਲਣ ਜਿਹੜਾ ਜਿਹੜੇ ਸਾਡੇ ਹੁੰਦਾ, ਸਾਡੇ ਕੋਲ ਜ਼ੀਰੋ ਆਵਰ ਜ਼ੀਰੋ ਆਵਰ 'ਚ ਅਸੀਂ ਮੁੱਦਾ ਚੱਕਣਾ ਹੁੰਦਾ, ਫਿਰ ਸਾਡੇ ਕੋਲ ਕੁਐਸਚਨ ਓਵਰ 'ਚ ਹੁੰਦਾ ਜਾਂ ਸਪੈਸ਼ਲ ਮੈਂਸ਼ਨ 'ਚ।
ਮੈਂ ਕਿਹਾ ਦਿਓ ਟਾਈਮ।
ਅਸੀਂ ਜ਼ੀਰੋ ਆਵਰ 'ਚ ਤੁਹਾਨੂੰ ਆ ਭੇਜ ਦਿੰਦੇ ਆ। ਸਾਡਾ ਜਿਹੜਾ ਸੀਗਾ ਜਿੰਨੇ ਵੀ ਉਹ ਹੋਂਦ ਚੱਲਣ ਦੇ ਜਿਹੜੇ ਹੈਗੇ ਆ, ਜਿੰਨੇ ਵੀ ਉਹਨਾਂ ਦੇ ਵਾਸਤੇ ਅਸੀਂ ਉਹ ਮੁੱਦੇ ਨੂੰ ਚੱਕ ਰਹੇ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰ ਉਹਦੇ ਵਿੱਚ ਜਿਹੜੇ ਹੁੰਦਾ, ਜਿਹੜਾ ਕੁਝ ਪਾਰਟੀ ਦਾ ਟਾਈਮ ਹੁੰਦਾ, ਉਹ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨੂੰ ਬੁਲਾਉਣਾ।
ਨਹੀਂ, ਹੁਣ ਚਲੋ ਨਹੀਂ, ਗੱਲ ਹੋ ਰਹੀ ਹੈ ਬਾਹਰਲੇ ਦੇਸ਼ਾਂ 'ਚ ਜਿਹੜੇ ਸਿੱਖ ਸਰ- ਭਾਰਤ ਦੀਆਂ ਏਜੰਸੀਆਂ ਨੇ ਮਰਵਾਏ ਆ, ਉਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ, ਉਹਦਾ ਦੱਸ ਦਿਓ।
ਸੋ ਅਸੀਂ ਕੋਈ ਵੀ ਚੀਜ਼ ਆ ਨਾ, ਉਹ ਮੁੱਦਾ ਕੋਈ ਕੋਈ ਵੀ ਮੁੱਦਾ ਹੋਊਗਾ, ਹਰ ਬੰਦਾ, ਇੱਕ ਮੁੱਦਾ- ਬੰਦਾ ਨਹੀਂ, ਸਾਰੇ ਦੇ ਉੱਤੇ ਜਿੰਨਾ ਕਿ ਅਸੀਂ, ਜਿੰਨੀ ਕਿ ਸਾਡੀ ਸਮਝ ਆ, ਜਿੰਨਾ ਕਿ ਅਸੀਂ ਉਠਾ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ। ਬਾਕੀ ਜਿਹੜਾ ਕੋਈ ਹੈਗਾ, ਤੁਸੀਂ ਸਾਡੇ ਧਿਆਨ ਚ ਲਿਆਓਗੇ, ਅਸੀਂ ਉਹਨੂੰ ਉਹਨੂੰ ਵਿਚਾਰਾਂਗੇ।
ਨਹੀਂ, ਅਸੀਂ
ਨਹੀਂ ਨਹੀਂ ਨਹੀਂ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਮੇਰੀ ਬੇਨਤੀ ਸੁਣਿਓ।
ਹਾਂ, ਬਾਕੀ ਜਿਹੜਾ ਹੈਗਾ, ਇਹ ਨਾ ਕੋਈ ਸਮਝੋ ਕਿ ਅਸੀਂ ਕੋਈ ਵੀ ਕਿਤੇ ਵੀ ਕਿਸੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ, ਜਿਨ੍ਹਾਂ ਨੇ ਜਿਹੜੇ ਹੈਗੇ ਆ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ, ਉਹ ਗਲਤ ਆ, ਉਹ ਜਵਾਬਦੇਹ ਆ।
ਹਾਂ ਹਾਂ, ਇਹ ਇਹ ਬਿਲਕੁਲ ਮੈਂ ਨਹੀਂ ਨਹੀਂ ਨਹੀਂ,
ਹੁਣ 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 ਸਜ਼ਾ ਮਿਲ ਨਹੀਂ ਰਹੀ ਹੈ, ਪਰ ਅਸੀਂ ਕਹਿੰਦੇ ਕਿ ਉਹ ਅਸੀਂ ਨਹੀਂ ਦੇ ਰਹੇ।
ਚਲੋ, ਅੱਜ ਜਿਹੜਾ ਟੌਪਿਕ ਇਸ ਦੇ ਉੱਤੇ ਅਸੀਂ ਰਹੀਏ,
ਨਹੀਂ, ਮੈਂ ਮੈਂ ਇਹੀ ਬੇਨਤੀ ਕਰਨੀ ਆ, ਸਾਡੇ ਕੋਲ ਸੁਪਰੀਮ ਪਾਵਰ ਬਾਬਾ ਜੀ ਖੜੇ ਆ, ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ
ਸਾਨੂੰ ਖੁਸ਼ੀ ਹੋਈ ਵੀ ਐਮਪੀ
ਆ ਆ ਆ ਸਾਰਾ ਵੀ ਅਸੀਂ
ਆ। ਬਾਬਾ ਜੀ, ਮੇਰੀ ਬੇਨਤੀ, ਪੈਂਤੀ ਪੈਂਤੀ ਸਾਲਾਂ ਤੋਂ ਬੰਦੀ ਅੰਦਰ ਸਾਡੇ ਸਿੰਘ ਬੈਠੇ ਆ, ਜੇ ਕਿਤੇ ਅਸੀਂ ਸਾਰੇ ਜਾਣੇ ਰਲ ਕੇ ਹੱਲਾ ਮਾਰੀਏ ਤਾਂ ਬਾਹਰ ਆ ਸਕਦੇ ਆ। ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵੇਲੇ ਦਾ ਮੋਦੀ ਦੇ ਗਲ 'ਚ ਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ ਤਗੜੇ ਹੋ ਸਕਦੇ ਹਾਂ।
ਇਹ ਹੁਣ ਚੱਲੜਿਆ ਜੀ, ਅਸੀਂ ਉਹਦੀ ਗੱਲ ਕਰ ਰਹੇ ਹਾਂ, ਇਹ ਹੁਣ ਚੱਲੜਿਆ।
ਨਹੀਂ, ਫਿਰ ਇੱਕ ਬੰਦਾ ਹੁਣ ਸਾਰੇ ਹੈਂ
ਇਹ ਰੱਖਿਆ ਜਾ ਸਕਦਾ ਅੰਗੂਠਾ ਜਿਸ ਤਰੀਕੇ ਨਾਲ ਕਹਿੰਦੇ ਅੰਗੂਠਾ ਰੱਖ ਕੇ ਕਹਿੰਦੇ ਵਿਆਜ ਕਢਾ।
ਹਾਂ।
ਇਹ ਇਹ ਨਾ ਅਸੀਂ ਉਸ ਦਿਨ ਵੀ ਜਿਹੜੇ ਇੱਥੇ ਰੋਜ਼ ਦੇਸ਼ ਦੀ ਗਿਆਰਾਂ ਤਰੀਕ ਤੋਂ ਇੱਥੇ ਲੱਗੇ ਹੋਏ ਆ। ਸਾਡਾ ਕੋਈ ਮਕਸਦ, ਸਾਡਾ ਉਹਨਾਂ ਨਾਲ ਜਿਹੜੇ ਬੈਠੇ ਆ, ਉਹਨਾਂ ਨਾਲ ਹਮਦਰਦੀ ਆ ਹੁਣ ਵੀ।